ਗੁਰੂ ਗ੍ਰੰਥ ਸਾਹਿਬ ਦੀ ਕੋਈ ਨਿਰਾਦਰੀ ਕਰ ਹੀ ਨਹੀਂ ਸਕਦਾ। ਸੂਰਜ ਵੱਲ ਕੋਈ ਬੰਦਾ ਚਿੱਕੜ ਸੁੱਟ ਕੇ ਕਹੇ ਨਾ ਮੈਂ ਸੂਰਜ ਨੂੰ ਮੈਲਾ ਕਰਨਾ ਹੈ, ਸੂਰਜ ਮੈਲਾ ਨਹੀਂ ਹੁੰਦਾ। ਉਹ ਚਿੱਕੜ ਪਰਤ ਕੇ ਉਹਦੇ ਹੀ ਮੂੰਹ ਤੇ ਪੈਂਦਾ ਹੈ, ਸੂਰਜ ਨੂੰ ਕੋਈ ਮੈਲਾ ਨਹੀਂ ਕਰ ਸਕਦਾ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੁਨੀਆ ਦੇ ਉਹ ਰਹਿਬਰ, ਉਹ ਗੁਰੂ ਨੇ। ਸਾਧ ਸੰਗਤ, ਸਦੀਆਂ ਗੁਜ਼ਰ ਗਈਆਂ ਨੇ, ਯੁੱਗ ਲੰਘ ਜਾਣਗੇ, ਇੱਕੋ ਹੀ ਗ੍ਰੰਥ ਨੂੰ ਜੇ ਕੋਈ ਪਦਵੀ ਪ੍ਰਾਪਤ ਹੈ ਜੁਗੋ ਜੁਗ ਅਟਲ, ਉਹ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਪ੍ਰਾਪਤ ਹੈ, ਹੋਰ ਦੁਨੀਆ ਵਿੱਚ ਕਿਸੇ ਨੂੰ ਨਹੀਂ। ਔਰ ਸਾਧ ਸੰਗਤ, ਇਹ ਅਣਜਾਣ ਲੋਕਾਂ ਦਾ ਭਰਮ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਇਕੱਲੇ ਸਿੱਖਾਂ ਦੇ ਗੁਰੂ ਨਹੀਂ, ਗੁਰੂ ਗ੍ਰੰਥ ਸਾਹਿਬ ਮਨੁੱਖਤਾ ਦੇ ਗੁਰੂ ਨੇ। ਇਸੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚੋਂ ਰਾਮ ਦੀ ਆਵਾਜ਼ ਆਉਣੀ ਹੈ, ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਇਹਦੇ ਚੋਂ ਆਵਾਜ਼ ਆਉਣੀ ਗੋਬਿੰਦ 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 ਸੰਗ ਨਾਮ ਦਿਓ ਮਨ ਲੀਣਾ। ਇਹਦੇ ਵਿੱਚੋਂ ਹਰ ਦੀ ਆਵਾਜ਼ ਆਉਣੀ, ਐਸੀ ਲਾਲ ਤੁਝ ਬਿਨ ਕੌਣ ਕਰੇ, ਗਰੀਬ ਨਵਾਜ ਗੁਸਈਆਂ ਮੇਰਾ ਮਾਥੈ ਛਤਰ ਧਰੇ। ਸਾਧ ਸੰਗਤ, ਇਸੇ ਗੁਰੂ ਗ੍ਰੰਥ ਸਾਹਿਬ ਵਿੱਚੋਂ ਧਰਨੀ ਧਰ ਨਾਰਾਇਣ ਵੀਠਲ ਅਕਾਲ ਪੁਰਖ ਦੇ ਅਨੇਕਾਂ ਨਾਮਾਂ ਦੀ ਆਵਾਜ਼ ਆਉਂਦੀ ਹੈ। ਔਰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਸਮੁੱਚੀ ਮਨੁੱਖਤਾ ਦੇ ਕਲਿਆਣ ਹਿੱਤ ਉਚਾਰਨ ਹੋਈ ਹੈ। ਕਿਸੇ ਵੀ ਧਰਮ ਨਾਲ ਸੰਬੰਧ ਰੱਖਣ ਵਾਲੇ ਲੋਕ ਜੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਨਿਰਾਦਰੀ ਕਰਨ ਦੀ ਸੋਚਦੇ ਨੇ, ਸਾਧ ਸੰਗਤ, ਪਹਿਲੀ ਗੱਲ ਉਹ ਬੰਦੇ ਧਰਮੀ ਹੋਏ ਨਹੀਂ ਸਕਦੇ। ਇੱਕ ਈਸਾਈ ਔਰਤ ਹੋਈ ਹੈ, ਹੈ ਉਹ ਕ੍ਰਿਸਚਨ, ਉਹਨੂੰ ਨੈਟ ਉੱਤੇ ਸਰਚ ਕਰੋਗੇ ਤਾਂ ਐਸ ਪਰਲਵਕ ਦੇ ਨਾਮ ਦੇ ਨਾਲ ਉਹਦਾ ਨਾਮ ਆਉਂਦਾ ਹੈ। ਆ ਥੋੜਾ ਜਿਹਾ ਧਿਆਨ ਨਾਲ ਸੁਣਿਓ, ਮਿਸ ਜ਼ੀਨਾ ਕਾਲਰ ਐਸ ਪਰਲਵਕ ਨੈਟ ਤੇ ਸਰਚ ਕਰੋਗੇ, ਉਹ ਈਸਾਈ ਔਰਤ ਦਾ ਸਟੇਟਮੈਂਟ ਆਉਣਗੀਆਂ। ਉਹਨੇ ਪੰਜ ਪੀ ਐਚ ਡੀਆਂ ਕੀਤੀਆਂ ਨੇ ਔਰ ਸਾਧ ਸੰਗਤ, ਉਹਨੂੰ ਅਮਰੀਕਾ ਤੋਂ ਸਭ ਤੋਂ ਵੱਡਾ ਵਰਲਡ ਦਾ ਪੁਰਸਕਾਰ ਮਿਲਿਆ ਹੈ, ਜਿਹੜੇ ਚੁਣਿੰਦਾ ਬੰਦਿਆਂ ਨੂੰ ਮਿਲਦਾ ਹੈ ਨੋਬਲ ਪੁਰਸਕਾਰ। ਜਿਹੜੀ ਉਹਨੇ ਫਿਫਥ ਪੰਜਵੀਂ ਪੀ ਐਚ ਡੀ ਕੀਤੀ ਹੈ ਨਾ, ਉਹ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਤੇ। ਉਹਨੇ ਇੱਕ ਸਟੇਟਮੈਂਟ ਦਿੱਤੀ ਹੈ, ਅਸੀਂ ਸੰਨ ਦੋ ਹਜ਼ਾਰ ਵਿੱਚ ਆਪਣੇ ਕਾਲਜ ਦੇ ਲਿਟਰੇਚਰ ਵਿੱਚ ਛਾਪੀ ਹੈ। ਉਸ ਅੰਗਰੇਜ਼ ਔਰਤ ਨੇ ਲਿਖਿਆ, ਦੁਨੀਆ ਦੇ ਲੋਕੋ, ਮੈਂ ਕ੍ਰਿਸਚਨ ਹਾਂ ਕਿਉਂਕਿ ਮੇਰੇ ਪੇਰੈਂਟਸ ਕ੍ਰਿਸਚਨ ਸੀ, ਮੈਨੂੰ ਵੀ ਬੁਨਿਆਦੀ ਤੌਰ ਤੇ ਜਨਮ ਤੋਂ ਉਹ ਸਿੱਖਿਆ ਮਿਲੀ, ਮੈਂ ਵੀ ਇੱਕ ਈਸਾਈ ਹਾਂ, ਧਰਮ ਨੂੰ ਬਿਲੋਂਗ ਕਰਦੀ ਹਾਂ, ਕ੍ਰਿਸਚਨ ਧਰਮ ਨੂੰ।
ਪਰ ਉਹ ਲਿਖਦੀ ਹੈ, ਮੈਂ ਸਟੱਡੀ ਕਰਦਿਆਂ ਕਰਦਿਆਂ ਪੀ ਐਚ ਡੀ ਪੰਜਵੀਂ ਫਿਫਥ ਪੀ ਐਚ ਡੀ ਮੇਰੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਤੇ ਹੋਈ। ਜਦੋਂ ਮੈਂ ਆਦਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪੇਜ ਸੁਣੇ ਕਿ ਚੌਦਾਂ ਸੌ ਤੀਹ ਅੰਗ ਨੇ, ਮੇਰੇ ਮਨ ਚ ਆਇਆ ਬਹੁਤ ਵੱਡਾ ਗ੍ਰੰਥ ਹੈ, ਵੱਖਰੀਆਂ ਵੱਖਰੀਆਂ ਵਿਚਾਰਾਂ ਹੋਣਗੀਆਂ। ਪਰ ਜਦੋਂ ਮੈਂ ਫਸਟ ਵੋਲੀਅਮ ਤੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਟਰਾਂਸਲੇਟ ਪੜ੍ਹਨੀ ਸ਼ੁਰੂ ਕੀਤੀ, ਇੱਕ ਓੰਕਾਰ ਤੋਂ ਲੈ ਕੇ ਸਿਵਾਏ ਇੱਕ ਅਕਾਲ ਪੁਰਖ ਰੱਬ ਪਰਮਾਤਮਾ ਅੱਲਾ ਖੁਦਾ ਗੋਡ ਨਿਰੰਕਾਰ ਹਰੀ ਗੋਬਲ ਗੋਪਾਲ ਬੀਠਲ ਧਰਨੀ ਧਰ ਨਾਰਾਇਣ, ਇੱਕ ਅਕਾਲ ਪੁਰਖ ਦੀ ਗੱਲ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਹੋਈ। ਇਹਦੇ ਵਿੱਚ ਸਿਰਫ ਇੱਕ ਅਕਾਲ ਪੁਰਖ ਦੀ ਗੱਲ ਹੈ। ਉਹ ਕਹਿੰਦੀ ਸੱਤ ਸਾਲਾਂ ਵਿੱਚ ਮੈਂ ਸਟੱਡੀ ਕੀਤੀ ਹੈ ਗੁਰੂ ਗ੍ਰੰਥ ਸਾਹਿਬ ਦੀ, ਸੱਤ ਸਾਲਾਂ। ਮੈਂ ਕਈ ਵਾਰ ਸਿੱਖੋ ਤੁਹਾਨੂੰ ਇਹ ਬੇਨਤੀ ਦਰਬਾਰ ਸਾਹਿਬ ਤੋਂ ਵੀ ਕਹੀ ਹੈ, ਸਾਡੇ ਕੋਲ ਤਾਂ ਹੁਣ ਸੱਤ ਦਿਨ ਵੀ ਨਹੀਂ ਰਹੇ ਸਹਿਜ ਪਾਠ ਪੜ੍ਹਨ ਨੂੰ। ਸੱਤਾਂ ਦਿਨਾਂ ਦਾ ਵੀ ਪਾਠ ਕਰਨ ਦਾ ਵਕਤ ਨਹੀਂ ਸਾਡੇ ਕੋਲ। ਪੰਥ ਨੇ ਪ੍ਰਮਾਣਿਤ ਕੀਤਾ, ਲੋੜ ਪਵੇ ਤਿੰਨ ਦਿਨ ਦਾ ਤੁਸੀਂ ਪਾਠ ਕਰਾ ਸਕਦੇ ਹੋ, ਵੱਧ ਤੋਂ ਵੱਧ ਸ਼੍ਰੀ ਅਖੰਡ ਪਾਠ ਸਾਹਿਬ, ਪਰ ਮਾਫ ਕਰਿਓ ਸਾਡੇ ਕੋਲ ਤਿੰਨ ਦਿਨ ਦਾ ਵਕਤ ਵੀ ਹੁਣ ਬਚਿਆ ਨਹੀਂ। ਅਸੀਂ ਇੰਨੇ ਸੰਸਾਰ ਵਿੱਚ ਰੁੱਝ ਗਏ, ਸਵਾਰਥੀ ਹੋ ਗਏ, ਅਸੀਂ ਤਿੰਨ ਦਿਨ ਦਾ ਪਾਠ ਛੱਡ ਕੇ ਵੀ ਹੁਣ ਡੇਢ ਘੰਟੇ ਵਾਲੇ ਪਾਠ ਤੇ ਆ ਗਏ। ਮੈਂ ਪੰਜਾਬ 'ਚ ਵੀ ਕਿਹਾ, ਉੱਥੇ ਵੀ ਇਹ ਸਭ ਕੁਝ ਸ਼ੁਰੂ ਹੋ ਗਿਆ। ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਲੋਕ ਇਕੱਠੇ ਕਰਨ ਵਾਸਤੇ ਪ੍ਰਕਾਸ਼ ਕਰ ਰਹੇ ਹਾਂ। ਜਿੰਨੀ ਦੇਰ ਇਹ ਸੁਆਰਥ ਨਹੀਂ ਛੱਡੋਗੇ, ਉਨੀ ਦੇਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਅਸਲੀਅਤ ਤੁਹਾਨੂੰ ਸਮਝ ਨਹੀਂ ਆਏਗੀ। ਦੂਜੇ ਲੋਕ ਵੀ ਨਰਾਦਰੀ ਵੱਲ ਜਾਂਦੇ ਰਹਿਣਗੇ। ਸਾਨੂੰ ਪਹਿਲਾਂ ਖੁਦ ਨੂੰ ਸਮਝਣਾ ਪਏਗਾ ਗੁਰੂ ਗ੍ਰੰਥ ਸਾਹਿਬ ਜੀ ਕੌਣ ਨੇ। ਡੇਢ ਘੰਟੇ ਦੇ ਪਾਠ ਤੇ ਆ ਗਏ, ਲੋਕ ਇਕੱਠੇ ਕਰਨੇ ਨੇ, ਪ੍ਰਕਾਸ਼ ਕਰਾਓ, ਸੁਖਮਨੀ ਸਾਹਿਬ ਦਾ ਪਾਠ ਕਰਾਓ, ਤੇ ਜਦੋਂ ਲੋਕੀ ਇਕੱਠੇ ਹੋ ਜਾਣ ਭਾਈ ਸਾਹਿਬ ਦੀ ਭੋਗ ਪਾ ਦਿਓ। ਕਿਉਂ? ਗੁਰੂ ਗ੍ਰੰਥ ਸਾਹਿਬ ਮਹਾਰਾਜ ਸਿਰਫ ਲੋਕ ਇਕੱਠੇ ਕਰਨ ਵਾਸਤੇ ਨਹੀਂ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹ ਕੇ ਵਿਚਾਰਨ ਦੀ ਲੋੜ ਹੈ। ਘੱਟੋ ਘੱਟ ਸੱਤ ਦਿਨ ਦਾ ਪਾਠ, ਸਹਿਜ ਪਾਠ ਤੁਹਾਨੂੰ ਕਰਨਾ ਚਾਹੀਦਾ। ਉਹ ਮਿਸ ਐਸ ਪਰਲ ਬਕ ਈਸਾਈ ਹੋਣ ਦੇ ਨਾਤੇ ਪੀ ਐਚ ਡੀ ਕਰਦਿਆਂ ਲਿਖਦੀ ਹੈ, ਕਹਿੰਦੀ ਸੱਤ ਸਾਲਾਂ ਵਿੱਚ ਮੈਂ ਗੁਰੂ ਗ੍ਰੰਥ ਸਾਹਿਬ ਜੀ ਦੀ ਟਰਾਂਸਲੇਟ ਪੜ੍ਹੀ, ਔਰ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਵਿਆਖਿਆ ਮੈਂ ਬੜੇ ਪਿਆਰ ਤੇ ਸਹਿਜ ਨਾਲ ਵਿਚਾਰ ਕੀਤੀ, ਉਹਨੂੰ ਨੋਬਲ ਪੁਰਸਕਾਰ ਤਾਂ ਮਿਲਿਆ ਵਿਚਾਰ ਤੋਂ ਬਾਅਦ, ਪਰ ਜਿਹੜੀ ਉਹਨੇ ਸਟੇਟਮੈਂਟ ਦਿੱਤੀ ਉਹ ਬੜੀ ਪਿਆਰੀ ਹੈ। ਉਹ ਕਹਿੰਦੀ ਦੁਨੀਆ ਦੇ ਲੋਕੋ, ਮੈਂ ਕ੍ਰਿਸਚਨ ਹਾਂ, ਮੇਰੇ ਪੇਰੈਂਟਸ ਕ੍ਰਿਸਚਨ ਸੀ, ਮੈਂ ਦੁਨੀਆ ਦੇ ਤਮਾਮ ਧਰਮਾਂ ਦੇ ਧਾਰਮਿਕ ਗ੍ਰੰਥ ਪੜ੍ਹੇ ਨੇ, ਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਨ ਤੋਂ ਬਾਅਦ ਮੈਨੂੰ ਇੱਕ ਗੱਲ ਮਹਿਸੂਸ ਹੋਈ ਹੈ, ਜਿੱਦਣ ਕੁੱਲ ਦੁਨੀਆ ਦੇ ਧਰਮਾਂ ਦੇ ਲੋਕ ਆਪਣੇ ਦਿਲਾਂ ਵਿੱਚੋਂ ਈਰਖਾ ਕੱਢ ਦੇਣਗੇ ਕਿ ਸਾਡਾ ਧਰਮ ਵਧੀਆ, ਸਾਡਾ ਗ੍ਰੰਥ ਵਧੀਆ, ਸਾਡਾ ਗੁਰਦੁਆਰਾ ਵਧੀਆ, ਸਾਡਾ ਮੰਦਿਰ ਵਧੀਆ, ਸਾਡੀ ਮਸਜਿਦ ਵਧੀਆ, ਜਿੱਦਣ ਲੋਕ ਦਿਲਾਂ ਵਿੱਚੋਂ ਧਰਮਾਂ ਦੀ ਈਰਖਾ ਕੱਢ ਕੇ ਫੈਸਲਾ ਕਰਨਗੇ, ਉਦਣ ਕੁੱਲ ਦੁਨੀਆ ਦਾ ਇੱਕੋ ਹੀ ਇੱਕ ਗੁਰੂ ਹੋਏਗਾ, ਗੁਰੂ ਹੋਏਗਾ ਧੰਨ ਗੁਰੂ ਗ੍ਰੰਥ ਸਾਹਿਬ।
ਕਿਉਂਕਿ ਇਹਦੇ ਵਿੱਚੋਂ ਅੱਲਾਹ ਦੀ ਆਵਾਜ਼ ਵੀ ਆਉਣੀ ਹੈ। ਅੱਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਇਹਦੇ ਚੋਂ ਹਿੰਦੂ ਵਾਸਤੇ ਵੀ ਆਵਾਜ਼ ਆਉਣੀ। ਭਾਈ ਰੇ ਰਾਮ ਕਹੋ ਚਿਤ ਲਾਏ, ਹਰ ਜਸ ਵਖਰੇ ਲੈ ਚੱਲੋ, ਸ਼ੌ ਦੇਖੈ ਪਤੀ ਆਏ। ਇਹਦੇ ਵਿੱਚ ਬਾਬਾ ਕਬੀਰ ਵੀ ਬੈਠਾ ਹੈ, ਇਹਦੇ ਵਿੱਚ ਰਵਿਦਾਸ ਚਮਿਆਰ ਵੀ ਬੈਠਾ ਹੈ। ਇਸ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਬਾਬਾ ਬੇਣੀ ਵੀ ਬੈਠਾ ਹੈ, ਧੰਨਾ ਭਗਤ ਵੀ ਬੈਠਾ ਹੈ। ਇਸ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵਿੱਚ ਬਾਬਾ ਫਰੀਦ ਵੀ ਬੈਠਾ ਹੈ। ਉਹ ਦੁਨੀਆ ਦੇ ਲੋਕੋ, ਉਸ ਈਸਾਈ ਔਰਤ ਨੇ ਫਿਰ ਸਟੇਟਮੈਂਟ ਦਿੱਤੀ, ਜਿੱਦਣ ਲੋਕ ਧਰਮਾਂ ਦੀ ਈਰਖਾ ਕੱਢ ਦੇਣਗੇ, ਦਿਲ 'ਚ ਮੈਲ ਨਾ ਰੱਖਣ ਕਿ ਸਾਡਾ ਧਰਮ ਵਧੀਆ ਹੈ, ਉਦਣ ਕੁੱਲ ਦੁਨੀਆ ਇਨਸਾਫ ਕਰੇ, ਇੱਕੋ ਹੀ ਇੱਕ ਦੁਨੀਆ ਦਾ ਗੁਰੂ ਹੋਏਗਾ, ਧੰਨ ਗੁਰੂ ਗ੍ਰੰਥ ਸਾਹਿਬ। ਔਰ ਜਿੱਦਣ ਲੋਕ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਣ ਲੱਗ ਪਏ, ਕਿਸੇ ਨੂੰ ਕੰਡਿਆਲੀਆਂ ਤਾਰਾਂ ਲਾਉਣ ਦੀ ਲੋੜ ਨਹੀਂ, ਸਰਹੱਦਾਂ ਤੇ ਫੌਜ ਬਿਠਾਉਣ ਦੀ ਲੋੜ ਨਹੀਂ, ਤੁਹਾਨੂੰ ਸਮਝ ਪੈ ਜਾਏਗੀ ਸਾਰਾ ਸੰਸਾਰ ਇੱਕੋ ਹੀ ਨੂਰ ਤੋਂ ਪੈਦਾ ਹੋਇਆ। ਸਾਧ ਸੰਗਤ, ਇੱਕ ਚੀਜ਼ ਹੋਰ ਹੈ, ਸਿੱਖ ਕਦੇ ਕਿਸੇ ਦੇ ਗ੍ਰੰਥ ਦੀ ਜਾਂ ਧਰਮ ਦੀ ਜਾਂ ਧਾਰਮਿਕ ਸਥਾਨ ਦੀ ਨਿਰਾਦਰੀ ਨਹੀਂ ਕਰਦਾ। ਲੋਕ ਲੱਖ ਉਕਸਾਉਣ ਦਾ ਯਤਨ ਕਰਨ, ਇਹ ਪਿੱਛੇ ਜੋ ਕੁਝ ਚੱਲ ਰਿਹਾ ਹੈ ਉਹਦਾ ਮਕਸਦ ਇੱਕੋ ਹੀ ਹੈ ਵੀ ਲੋਕਾਂ ਨੂੰ ਲੜਾਇਆ ਜਾਵੇ, ਪਾੜੋ ਤੇ ਰਾਜ ਕਰੋ। ਪਰ ਇਸ ਗੱਲ ਦੀ ਤੁਹਾਨੂੰ ਸ਼ਾਬਾਸ਼ ਹੈ, ਜੋ ਤੁਹਾਡੇ ਗੁਰੂ ਨੇ ਉਪਦੇਸ਼ ਦਿੱਤਾ ਹੈ ਹਰ ਸਿੱਖ ਨੂੰ ਯਾਦ ਹੈ, ਵੇਦ ਕਤੇਬ ਕਹੋ ਮਤ ਝੂਠੇ। ਨਾ ਅਸੀਂ ਹਿੰਦੂਆਂ ਦੇ ਵੇਦਾਂ ਨੂੰ ਗਲਤ ਕਹਿੰਦੇ ਆ, ਨਾ ਮੁਸਲਮਾਨਾਂ ਦੇ ਕਤੇਬਾਂ ਨੂੰ ਗਲਤ ਕਹਿੰਦੇ ਆ। ਸਾਡੇ ਵਾਸਤੇ ਅੰਜੀਲ, ਤੌਰੇਤ, ਕੁਰਾਨ ਸ਼ਰੀਫ ਸਭ ਬਰਾਬਰ ਹੈ। ਸਾਡੇ ਲਈ ਗੀਤਾ, ਰਮਾਇਣ ਉਹ ਵੀ ਸਤਿਕਾਰਯੋਗ ਹੈ। ਪਰ ਮਾਫ ਕਰਿਓ, ਜੇ ਦੂਜਿਆਂ ਦਾ ਸਤਿਕਾਰ ਕਰਦੇ ਆ ਫਿਰ ਸਾਡੇ ਗੁਰੂ ਵੱਲ ਕੋਈ ਮੈਲੀ ਅੱਖ ਰੱਖ ਕੇ ਆਵੇ, ਉਹ ਤਾਂ ਮਾਫ ਕਰਿਓ ਉਂਗਲੀ ਚੁੱਕਣੀ ਤਾਂ ਦੂਰ ਦੀ ਗੱਲ ਹੈ, ਫਿਰ ਧੌਣ ਵੀ ਧੜ ਉੱਤੇ ਰਹਿਣ ਨਹੀਂ ਦਿਆਂਗੇ। ਇਹ ਪੰਥ ਵਿੱਚ ਜਜ਼ਬਾ ਹੈ, ਇਹ ਸ਼ੁਰੂ ਤੋਂ ਭਰਿਆ। ਮਾਫ ਕਰਿਓ, ਪੂਰੇ ਵਰਲਡ ਵਿੱਚ ਕਿਸੇ ਸਿੱਖ ਉੱਤੇ ਇੱਕ ਵੀ ਐਫ ਆਰ ਆਈ ਦਰਜ ਨਹੀਂ ਹੈ। ਇਕੱਲੇ ਹਿੰਦੁਸਤਾਨ ਦੀ ਗੱਲ ਛੱਡ ਦਿਓ, ਪੂਰੇ ਵਰਲਡ ਵਿੱਚ ਕਿਸੇ ਇੱਕ ਵੀ ਸਿੱਖ ਉੱਤੇ ਐਫ ਆਰ ਆਈ ਦਰਜ ਨਹੀਂ ਕਿ ਇਸ ਸਿੱਖ ਨੇ ਕਿਸੇ ਦੇ ਧਾਰਮਿਕ ਗ੍ਰੰਥ ਦੀ ਨਿਰਾਦਰੀ ਕੀਤੀ ਹੋਵੇ। ਸਿੱਖ ਕਦੇ ਕਿਸੇ ਦੇ ਧਾਰਮਿਕ ਗ੍ਰੰਥ ਦੀ ਨਿਰਾਦਰੀ ਨਹੀਂ ਕਰਦਾ। ਹਾਂ, ਗੁਰੂ ਗ੍ਰੰਥ ਸਾਹਿਬ ਦੀ ਨਿਰਾਦਰੀ ਕਰਨ ਵਾਲਿਆਂ ਨੂੰ ਸਜ਼ਾ ਜ਼ਰੂਰ ਦਿੱਤੀ ਹੈ, ਉਹ ਵੱਖਰੇ ਕੇਸ ਚੱਲਦੇ ਨੇ, ਉਹ ਵੱਖਰੇ ਕੇਸ ਨੇ, ਪਰ ਬਦਲੇ ਵਿੱਚ ਕਿਸੇ ਦੇ ਧਾਰਮਿਕ ਗ੍ਰੰਥ ਦੀ ਨਿਰਾਦਰੀ ਨਹੀਂ ਕੀਤੀ। ਇਹ ਗੁਰੂ ਨੇ ਸਿੱਖਾਂ ਨੂੰ ਮਾਣ ਬਖਸ਼ਿਸ਼ ਕੀਤਾ ਹੈ। ਸਾਧ ਸੰਗਤ, ਗੁਰੂ ਗ੍ਰੰਥ ਸਾਹਿਬ ਮਹਾਰਾਜ ਪ੍ਰਗਟ ਗੁਰਾਂ ਦੀ ਦੇਹ ਹੈ। ਇਸ ਗੁਰੂ ਗ੍ਰੰਥ ਸਾਹਿਬ ਦੀ ਕੋਈ ਨਿਰਾਦਰੀ ਨਹੀਂ ਕਰ ਸਕਦਾ। ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣੇ ਵਾਲੇ ਉਹਨਾਂ ਦੇ ਕੋਲ ਇੱਕ ਸੰਨਿਆਸੀ ਆਇਆ, ਉਹਦੀ ਸੌ ਸਾਲ ਦੀ ਉਮਰ ਸੀ। ਉਹ ਸੰਨਿਆਸੀ ਨੇ ਰਿਖੀਕੇਸ਼ ਰਹਿ ਕੇ ਬੜੀ ਤਪੱਸਿਆ ਕੀਤੀ। ਉਹਨੂੰ ਬੜਾ ਨੌਲੇਜ, ਬੜਾ ਗਿਆਨ ਸੀ। ਉਹ ਜਦੋਂ ਮਹਾਂਪੁਰਸ਼ਾਂ ਨੂੰ ਮਿਲਿਆ ਨਾ ਰਿਖੀਕੇਸ਼, ਤਾਂ ਉਹ ਕਹਿੰਦਾ ਜੀ ਤੁਹਾਡਾ ਜਿਹੜਾ ਗੁਰੂ ਹੈ ਇਸ਼ਟ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ, ਕਹਿੰਦਾ ਮੈਂ ਉਹਦੇ ਬਾਰੇ ਵੀ ਗਿਆਨ ਲਿਆ। ਚਲੋ ਤੁਹਾਡਾ ਗੁਰੂ ਗ੍ਰੰਥ ਸਾਹਿਬ ਤੁਸੀਂ ਪ੍ਰਗਟ ਗੁਰਾਂ ਦੀ ਦੇਹ ਕਹਿੰਦੇ ਹੋ, ਸਰਦੀਆਂ ਵਿੱਚ ਕੰਬਲ ਦਿੰਦੇ ਹੋ, ਗਰਮੀਆਂ ਵਿੱਚ ਤੁਸੀਂ ਪੱਖੇ ਲਾ ਦਿੰਦੇ ਹੋ, ਕੀ ਤੁਹਾਡਾ ਗੁਰੂ ਵਾਕਿਆ ਹੀ ਜੀਵਤ ਗੁਰੂ ਹੈ? ਸੰਤ ਬਾਬਾ ਅਤਰ ਸਿੰਘ ਜੀ ਕਹਿੰਦੇ ਪ੍ਰਗਟ ਗੁਰਾਂ ਦੀ ਦੇਹ ਹੈ, ਗੁਰੂ ਗ੍ਰੰਥ ਸਾਹਿਬ ਪ੍ਰਗਟ ਗੁਰਾਂ ਦੀ ਦੇਹ ਹੈ। ਅਸੀਂ ਕਦੇ ਕਾਗਜ਼ਾਂ ਦਾ ਗ੍ਰੰਥ ਸਮਝਿਆ ਹੀ ਨਹੀਂ। ਗੁਰੂ ਗ੍ਰੰਥ ਸਾਹਿਬ ਪ੍ਰਗਟ ਗੁਰਾਂ ਦੀ ਦੇਹ ਹੈ। ਅਸੀਂ ਇਹ ਨਹੀਂ ਸੋਚਦੇ ਵੀ ਠੰਡ ਲੱਗਦੀ ਕਿ ਗਰਮੀ ਲੱਗਦੀ ਹੈ। ਸ਼ਬਦ ਗੁਰੂ ਨੂੰ ਨਾ ਠੰਡ ਹੈ ਨਾ ਗਰਮੀ ਹੈ, ਪਰ ਇਹ ਸਾਡਾ ਸਤਿਕਾਰ ਹੈ। ਸਾਡੇ ਵਾਸਤੇ ਗੁਰੂ ਗ੍ਰੰਥ ਸਾਹਿਬ ਪ੍ਰਗਟ ਗੁਰਾਂ ਦੀ ਦੇਹ ਹੈ। ਤੇ ਉਹ ਸੰਨਿਆਸੀ ਕਹਿੰਦਾ ਤੁਹਾਡੇ ਗੁਰੂ ਗ੍ਰੰਥ ਸਾਹਿਬ ਬੋਲਦੇ ਵੀ ਆ? ਉਹ ਕਹਿੰਦਾ ਤਾਬਿਆ ਬਹਿ ਕੇ, ਸੰਤ ਬਾਬਾ ਅਤਰ ਸਿੰਘ ਜੀ ਬੋਲੇ, ਕਹਿੰਦੇ ਤਾਬਿਆ ਬਹਿ ਕੇ ਜਦੋਂ ਸਿੱਖ ਹੁਕਮ ਪੜ੍ਹਦਾ, ਸੱਚਖੰਡ ਸ੍ਰੀ ਹਰਮੰਦਰ ਸਾਹਿਬ ਤੋਂ ਹੁਕਮਨਾਮਾ ਆਉਂਦਾ, ਅੱਜ ਵੀ ਤਜਰਬਾ ਕਰਕੇ ਵੇਖਿਓ, ਹਜ਼ਾਰਾਂ ਲੱਖਾਂ ਸਿੱਖਾਂ ਦੇ ਸਵਾਲ ਹੋਣ, ਤੁਸੀਂ ਅਰਦਾਸ ਕਰਕੇ ਸਵੇਰੇ ਹੁਕਮਨਾਮਾ ਸੁਣ ਲਿਓ, ਤੁਹਾਡੇ ਸਵਾਲ ਦਾ ਜਵਾਬ ਹੋਏਗਾ। ਲੱਖਾਂ ਸਿੱਖਾਂ ਦੇ ਸਵਾਲਾਂ ਦੇ ਜਵਾਬ ਇੱਕੋ ਹੀ ਹੁਕਮਨਾਮੇ ਵਿੱਚ। ਤੇ ਉਹ ਸੰਨਿਆਸੀ ਸੌ ਸਾਲ ਦਾ ਹੈ, ਉਹ ਕਹਿੰਦਾ ਸੰਤ ਜੀ ਮੰਨ ਲਿਆ ਤੁਹਾਡਾ ਗੁਰੂ ਬੋਲਦਾ ਹੈ, ਮੰਨ ਲਿਆ ਤੁਹਾਡੇ ਗੁਰੂ ਨੂੰ ਤੁਸੀਂ ਸ਼ਰਧਾ ਨਾਲ ਠੰਡ ਗਰਮੀ ਕੰਬਲ ਵੀ ਦਿੰਦੇ ਹੋ, ਪੱਖਾ ਵੀ ਲਾਉਂਦੇ ਹੋ, ਪਰ ਮੈਨੂੰ ਦਿਖਾ ਸਕਦੇ ਹੋ ਵੀ ਤੁਹਾਡਾ ਗੁਰੂ ਸਾਹ ਵੀ ਲੈਂਦਾ ਹੈ? ਜੇ ਜੀਵਤ ਗੁਰੂ ਹੈ, ਪ੍ਰਗਟ ਗੁਰਾਂ ਦੀ ਦੇਹ ਹੈ, ਸਾਹ ਲੈਂਦਾ ਹੈ। ਸੰਤ ਬਾਬਾ ਅਤਰ ਸਿੰਘ ਜੀ ਕਹਿੰਦੇ ਹਾਂ ਮੈਂ ਵਿਖਾ ਸਕਦਾ, ਮੇਰਾ ਗੁਰੂ ਕੱਲਾ ਕਹਿਣ ਮਾਤਰ ਪ੍ਰਗਟ ਗੁਰਾਂ ਦੀ ਦੇਹ ਨਹੀਂ, ਉਹ ਗੁਰੂ ਗ੍ਰੰਥ ਸਾਹਿਬ ਸਾਹ ਵੀ ਲੈਂਦਾ, ਤੇਰੇ ਕੋਲ ਵੇਖਣ ਦੀ ਅੱਖ ਹੋਣੀ ਚਾਹੀਦੀ ਹੈ, ਗੁਰੂ ਗ੍ਰੰਥ ਸਾਹਿਬ ਸਾਹ ਵੀ ਲੈਂਦੇ। ਉਹ ਸੰਨਿਆਸੀ ਕਹਿੰਦਾ ਵਿਖਾ ਦਿਓ ਫਿਰ। ਸੰਤ ਜੀ ਉਹਨੂੰ ਨਾਲ ਲੈ ਆਏ, ਆ ਕੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਅੰਮ੍ਰਿਤ ਵੇਲੇ ਜਦੋਂ ਕੇਸੀ ਇਸ਼ਨਾਨ ਕਰਕੇ ਗਏ ਤੇ ਸੰਨਿਆਸੀ ਨੂੰ ਨਾਲ ਲੈ ਗਏ। ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਕੇ ਕਿਹਾ, ਹੇ ਗੁਰੂ ਗ੍ਰੰਥ ਸਾਹਿਬ ਮਹਾਰਾਜ, ਆ ਇੱਕ ਸੰਤ ਆਇਆ, ਇਹਦੀ ਸੌ ਸਾਲ ਦੀ ਉਮਰ ਹੈ, ਇਹਦੀ ਭਗਤੀ ਬੰਦਗੀ ਬਹੁਤ ਹੈ। ਇਹ ਸੰਨਿਆਸੀ ਸੰਤ ਸ਼ੰਕਾ ਕਰਕੇ ਪੁੱਛਦਾ ਹੈ ਕਿ ਗੁਰੂ ਗ੍ਰੰਥ ਸਾਹਿਬ ਸਾਹ ਵੀ ਲੈਂਦੇ ਨੇ ਕਿ ਨਹੀਂ ਲੈਂਦੇ। ਹੇ ਗੁਰੂ ਗ੍ਰੰਥ ਸਾਹਿਬ ਮਹਾਰਾਜ, ਇਹਨੂੰ ਸੰਤ ਨੂੰ ਦਿਖਾ ਦਿਓ ਵੀ ਗੁਰੂ ਗ੍ਰੰਥ ਸਾਹਿਬ ਸਾਹ ਵੀ ਲੈਂਦੇ। ਅਰਦਾਸ ਕੀਤੀ।
ਤੇ ਬਾਂਹ ਪਕੜ ਕੇ ਸੰਨਿਆਸੀ ਨੂੰ ਨਾਲ ਲੈ ਗਏ। ਕੋਲ ਲਿਜਾ ਕੇ ਨਾ ਬਿਲਕੁਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਕੋਲ, ਉਹਨੂੰ ਕੋਲ ਖਿਲਾਰ ਕੇ ਕਹਿੰਦੇ, ਹੁਣ ਦੋਵੇਂ ਅੱਖਾਂ ਚੰਗੀ ਤਰ੍ਹਾਂ ਖੋਲ ਕੇ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕਰ। ਰੁਮਾਲਾ ਦਿੱਤਾ ਹੋਇਆ ਸੀ, ਉਹਨੇ ਅੱਖਾਂ ਖੋਲ ਕੇ ਦਰਸ਼ਨ ਕੀਤੇ, ਨਾਲ ਸੰਤ ਜੀ ਆਪ ਖੜੇ ਰਹੇ। ਤੁਸੀਂ ਹੈਰਾਨ ਹੋਵੋਗੇ, ਵਿਦਇਨ ਸੱਠ ਸੈਕਿੰਡ, ਇੱਕ ਮਿੰਟ ਦੇ ਅੰਦਰ ਅੰਦਰ ਰੁਮਾਲਾ ਦਿੱਤਾ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਐ ਸਾਹ ਲੈ ਰਹੇ ਐ ਸਾਹ। ਉਹ ਸੰਨਿਆਸੀ ਦੇ ਹੱਥ ਜੁੜ ਗਏ, ਉਹਦੀਆਂ ਅੱਖਾਂ 'ਚ ਪਾਣੀ ਚੋ ਪਿਆ। ਉਹਨੇ ਕਿਹਾ, ਐਵੇਂ ਨਹੀਂ ਕਹਿੰਦੇ ਸਿੱਖ ਪ੍ਰਗਟ ਗੁਰਾਂ ਦੀ ਦੇਹ ਹੈ, ਗੁਰੂ ਗ੍ਰੰਥ ਸਾਹਿਬ ਨੂੰ ਵੇਖਣ ਦੀਆਂ ਅੱਖਾਂ ਚਾਹੀਦੀਆਂ ਨੇ। ਓਏ ਗੁਰੂ ਗ੍ਰੰਥ ਸਾਹਿਬ ਵਾਕਈ ਪ੍ਰਗਟ ਗੁਰਾਂ ਦੀ ਦੇਹ ਹੈ। ਉਹ ਸੰਨਿਆਸੀ ਨੇ ਮੱਥਾ ਟੇਕਿਆ, ਹੱਥ ਜੋੜ ਕੇ ਕਿਹਾ, ਸੰਤ ਜੀ ਮੈਨੂੰ ਵੀ ਆਪਣੇ ਵਰਗਾ ਬਣਾਓ, ਮੈਨੂੰ ਅੰਮ੍ਰਿਤ ਛਕਾ ਲਓ। ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣੇ ਵਾਲੇ, ਉਹਨਾਂ ਨੇ ਸਾਧ ਸੰਗਤ ਅੰਮ੍ਰਿਤ ਪਾਨ ਕਰਾਇਆ, ਫਿਰ ਉਹਨੂੰ ਅੰਮ੍ਰਿਤ ਛਕਾਇਆ ਉਹਨੂੰ। ਆਪਾਂ ਕਈ ਵਾਰ ਹੁਣ ਸਿੱਖਾਂ ਵਿੱਚ ਕਥਾ ਕਰਨੀ ਬਹੁਤ ਔਖੀ ਹੈ, ਕਿਉਂਕਿ ਕਿਸੇ ਸਿੱਖ ਸੰਤ ਦਾ ਨਾਮ ਲਓ, ਲੈ ਸਵੇਰੇ ਕਮੈਂਟ ਪੜ੍ਹ ਲਿਓ ਜੋ ਤੁਹਾਡੇ ਲਈ ਹੁੰਦੇ ਨੇ। ਕਿਸੇ ਮੁਸਲਮਾਨ ਫਕੀਰ ਸੰਤ ਦੀ ਗੱਲ ਕਰ ਲਓ, ਕਿਸੇ ਹੋਰ ਫਕੀਰ ਦੀ ਗੱਲ ਕਰੋ, ਲੋਕ ਸੁਣ ਲੈਣਗੇ। ਸਿੱਖ ਸੰਤ ਦੀ ਗੱਲ ਕਰੋ, ਸਵੇਰੇ ਤਕੜੇ ਹੋ ਕੇ ਕਹਿਣਗੇ, ਲੈ ਵੀ ਇਹ ਤਾਂ ਡੇਰੇ ਦਾ ਪ੍ਰਚਾਰਕ ਲੱਗਦਾ ਹੈ, ਇਹ ਤਾਂ ਫਲਾਨੇ ਡੇਰੇ ਦਾ ਪ੍ਰਚਾਰਕ ਲੱਗਦਾ ਹੈ। ਸਾਧ ਸੰਗਤ, ਸਿੱਖਾਂ ਵਿੱਚ ਵੀ ਗੁਰੂ ਗ੍ਰੰਥ ਸਾਹਿਬ ਨੇ ਸੰਤ ਪੈਦਾ ਕੀਤੇ ਨੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਉਹ ਨੇ ਜਿਹੜੇ ਕਿਸੇ ਤੇ ਨਜ਼ਰ ਕਰਨ ਤੇ ਸੰਤ ਬਣਾ ਦੇਣ। ਕਿਤੇ ਲਿਖਿਆ ਹੋਇਆ ਆ? ਪੜੋ ਪੰਕਤੀ, ਤੁਹਾਨੂੰ ਯਾਦ ਹੈ, ਜਿੱਥੇ ਹਜ਼ੂਰ ਕਹਿੰਦੇ, ਪੂਰਾ ਗੁਰ ਅਖਿਓ ਜਾ ਕਾ ਮੰਤਰ। ਪੜੋ, ਪੂਰਾ ਗੁਰ ਅਖਿਓ ਜਾ ਕਾ ਮੰਤਰ, ਅੰਮ੍ਰਿਤ ਦ੍ਰਿਸ਼ਟ ਪੇਖੈ ਹੋਏ ਸੰਤ। ਜੇ ਗੁਰੂ ਗ੍ਰੰਥ ਸਾਹਿਬ ਅੰਮ੍ਰਿਤ ਦ੍ਰਿਸ਼ਟੀ ਪਾ ਦੇਣ, ਕਿਸੇ ਵੀ ਸ਼ਰੀਰਧਾਰੀ ਨੂੰ ਸੰਤ ਬਣਾ ਸਕਦੇ। ਬਾਬਾ ਅਤਰ ਸਿੰਘ ਜੀ, ਜਿਹੜੀ ਬਨਾਰਸ ਵਿੱਚ ਸਭ ਤੋਂ ਪਹਿਲੀ ਹਿੰਦੁਸਤਾਨ ਆਜ਼ਾਦ ਹੋਣ ਤੋਂ ਬਾਅਦ ਯੂਨੀਵਰਸਿਟੀ ਬਣੀ ਹੈ ਨਾ, ਸਭ ਤੋਂ ਪਹਿਲੀ ਹਿੰਦੂ ਯੂਨੀਵਰਸਿਟੀ ਬਨਾਰਸ ਵਿੱਚ ਹੈ, ਵਾਰਾਣਸੀ। ਉਹ ਯੂਨੀਵਰਸਿਟੀ ਦਾ ਨੀਂਹ ਪੱਥਰ ਵੀ ਸੰਤ ਬਾਬਾ ਅਤਰ ਸਿੰਘ ਦੇ ਹੱਥ ਦਾ ਰੱਖਿਆ ਹੋਇਆ ਹੈ। ਅੱਜ ਵੀ ਉੱਥੇ ਉਹ ਬੋਰਡ ਲੱਗਾ ਹੈ। ਜਦੋਂ ਉਸ ਵਕਤ ਦੇ ਗ੍ਰਹਿ ਮੰਤਰੀ ਨੇ ਕਿਹਾ, ਇੱਕ ਸੰਤ ਕੋਲੋਂ ਪੱਥਰ ਰਖਾਉਣਾ ਹੈ, ਪਹਿਲੀ ਯੂਨੀਵਰਸਿਟੀ ਆਜ਼ਾਦ ਹਿੰਦੁਸਤਾਨ ਦੀ ਬਣਨੀ ਹੈ, ਪੱਥਰ ਕਿੱਥੋਂ ਰਖਵਾਈਏ? ਕਿਸੇ ਸੰਤ ਕੋਲੋਂ। ਕਹਿੰਦੇ, ਸੰਤ ਲੱਭੋ ਕੌਣ ਹੈ? ਉਹਨਾਂ ਕਿਹਾ, ਉਸ ਵਕਤ ਸੰਸਦ ਵਿੱਚ ਬੋਲਿਆ ਗਿਆ, ਇੱਕੋ ਹੀ ਇੱਕ ਸੰਤ ਹੈ, ਉਹ ਇੱਕ ਸਿੱਖ ਸੰਤ, ਸੰਤ ਬਾਬਾ ਅਤਰ ਸਿੰਘ ਜੀ ਹੈ, ਉਹਨਾਂ ਕੋਲੋਂ ਰਖਵਾਓ ਨੀਂਹ ਪੱਥਰ। ਅੱਜ ਵੀ ਬਨਾਰਸ ਯੂਨੀਵਰਸਿਟੀ ਦਾ ਨੀਂਹ ਪੱਥਰ ਉੱਥੇ ਲੱਗਾ ਹੋਇਆ ਸੰਤਾਂ ਦੇ। ਤੁਹਾਨੂੰ ਮਾਣ ਹੋਣਾ ਚਾਹੀਦਾ। ਸ਼੍ਰੀ ਗੁਰੂ ਗ੍ਰੰਥ ਸਾਹਿਬ ਪ੍ਰਗਟ ਗੁਰਾਂ ਦੀ ਦੇਣ ਹੈ।